Sikh National Archives of Canada ਵੱਲੋਂ ਮਾਈ ਫਰਸਟ ਡੇ ਪ੍ਰੋਜੈਕਟ ਨਾਮਕ ਪਹਿਲਕਦਮੀ ਕੀਤੀ ਜਾ ਰਹੀ ਹੈ, ਜਿਸ ਰਾਹੀਂ ਕੈਨੇਡਾ ਆ ਕੇ ਵਸੇ ਸਿੱਖਾਂ ਦੀ ਇਮੀਗ੍ਰੇਸ਼ਨ ਸਟੋਰੀ ਨੂੰ ਇਕੱਠਾ ਕੀਤਾ ਜਾ ਰਿਹਾ ਹੈ ਤਾਂ ਜੋ ਉਸ ਨੂੰ ਭਾਈਚਾਰੇ ਨਾਲ ਸਾਂਝਾ ਕੀਤਾ ਜਾ ਸਕੇ।
ਜਿਹੜੀ ਇਹ ਸੰਸਥਾ ਹੈ, ਇਹ ਨਾਨ ਚੈਰੀਟੇਬਲ ਆਰਗੇਨਾਈਜੇਸ਼ਨ ਹੈ। ਇਹ ਥੋੜੀ ਜਿਹੀ ਫੈਮਿਲੀਜ਼ ਦੇ ਡੋਨੇਸ਼ਨਸ ਤੇ ਇਹ ਚੱਲ ਰਹੀ ਹੈ ਸੰਸਥਾ। ਤਾਂ ਜਿਹੜੀ ਕੈਨੇਡਾ ਸਮਰ ਜੌਬਸ ਪ੍ਰੋਗਰਾਮ ਆ, ਉਹਨਾਂ ਨੇ ਫਿਰ ਸਾਨੂੰ ਗ੍ਰਾਂਟ ਦਿੱਤੀ ਸੀ, ਤਾਂ ਅਸੀਂ ਫਿਰ ਇੱਥੇ ਦੇ ਨੌਜਵਾਨ ਬੱਚੇ ਅਸੀਂ ਉਹਨਾਂ ਨੂੰ ਹਾਇਰ ਕਰਕੇ ਤਾਂ ਉਹਨਾਂ ਤੋਂ ਜਿਹੜਾ ਕੰਮ ਇਹ ਸੰਸਥਾ ਕਰਦੀ ਹੈ ਉਹ ਕਰ ਸਕਣ। ਤਾਂ ਇਹ ਜਿਹੜੀ ਫਰਸਟ ਡੇ ਪ੍ਰੋਜੈਕਟ ਹੈ, ਐਕਚੁਅਲੀ ਇਹ ਜਿਹੜੀ ਇੰਟਰਨਸ ਹੈ ਨਾ, ਇਹ ਨੌਜਵਾਨ ਇੰਟਰਨਸ, ਇਹਨਾਂ ਦਾ ਆਈਡੀਆ ਸੀਗਾ।
1999 ਵਿੱਚ ਇੱਕ ਰਜਿਸਟਰਡ ਚੈਰਿਟੀ ਵਜੋਂ ਸਥਾਪਿਤ Sikh National Archives of Canada Sikh ਧਰਮ ਅਤੇ ਕੈਨੇਡੀਅਨ ਸਿੱਖਾਂ ਨਾਲ ਸੰਬੰਧਿਤ ਇਤਿਹਾਸਕ, ਧਾਰਮਿਕ ਅਤੇ ਸੱਭਿਆਚਾਰਕ ਸਾਹਿਤ, ਕਿਤਾਬਾਂ, ਪਬਲਿਸ਼ਡ ਅਤੇ ਅਨਪਬਲਿਸ਼ਡ ਆਰਟੀਕਲਸ ਨੂੰ ਇਕੱਠਾ ਕਰਕੇ ਸੰਭਾਲਣ ਦਾ ਕੰਮ ਕਰ ਰਹੀ ਹੈ।
ਵੈਰੀ ਵਾਸਟ ਕਲੈਕਸ਼ਨ ਨੂੰ ਅਸੀਂ ਡਿਜੀਟਾਈਜ਼ ਕਰਕੇ ਤਾਂ ਅਸੀਂ ਜਿਹੜੀ ਸਾਡੀ Sikh National Archives ਦੀ ਡਿਜੀਟਲ ਲਾਇਬ੍ਰੇਰੀ ਆ, which is a state of the art library, ਕਾਫੀ ਵਧੀਆ ਤਰੀਕੇ ਨਾਲ ਬਣਾਈ ਗਈ ਆ, ਅਸੀਂ ਉਹ 'ਤੇ ਅਪਲੋਡ ਕਰਕੇ ਅਸੀਂ ਚਾਹੁੰਦੇ ਆ ਕਿ ਕੋਈ ਵੀ ਉਸ ਕਲੈਕਸ਼ਨ ਨੂੰ ਜਿੱਦਾਂ ਪੜ੍ਹ ਸਕੇ, ਦੇਖ ਸਕੇ।
ਜਿਵੇਂ ਕਿ ਰੁਪਿੰਦਰ ਕੌਰ ਦੱਸਦੇ ਹਨ ਕਿ ਮਾਈ ਫਰਸਟ ਡੇ ਪ੍ਰੋਜੈਕਟ ਸੰਸਥਾ ਨਾਲ ਇੰਟਰਨਸ਼ਿਪ ਕਰ ਰਹੇ ਵਿਦਿਆਰਥੀਆਂ ਦਾ ਆਈਡੀਆ ਸੀ। ਅਸੀਂ ਇੰਟਰਨਸ ਤੋਂ ਹੀ ਇਸ ਪਿੱਛੇ ਉਹਨਾਂ ਦੀ ਪ੍ਰੇਰਨਾ ਬਾਰੇ ਪੁੱਛਿਆ।
ਜਿਹੜਾ ਮਾਈ ਫਰਸਟ ਡੇ ਪ੍ਰੋਜੈਕਟ ਹੈਗਾ, ਉਸ 'ਤੇ ਅਸੀਂ ਜਿਹੜੇ ਲੋਕੀ ਕੈਨੇਡਾ ਆਉਂਦੇ ਹੈਗੇ ਆ, ਸੋ ਇਮੀਗ੍ਰੈਂਟਸ ਹੁੰਦੇ ਆ, ਉਹਨਾਂ ਦੀ ਜਿਹੜੀ ਸਟੋਰੀਜ਼ ਤੇ ਐਕਸਪੀਰੀਐਂਸਸ ਅਸੀਂ ਕਲੈਕਟ ਕਰਨਾ ਚਾਹੁੰਦੇ ਹੈਗੇ ਆ ਤੇ ਆਪਣੀ ਕਮਿਊਨਿਟੀ ਨਾਲ ਸ਼ੇਅਰ ਵੀ ਕਰਨਾ ਚਾਹੁੰਦੇ ਹੈਗੇ ਆ, ਕਿਉਂਕਿ ਇਹਦੇ ਨਾਲ ਜਿਵੇਂ ਅਸੀਂ ਥੋੜ੍ਹੇ ਜਿਹੇ ਨਿਊ ਕਮਰਸ ਦਾ ਸਾਰੇ ਇਕੱਠੇ ਹੁੰਦੇ ਹੈਗੇ ਤੇ ਸਾਡੇ ਕੋਲ ਜਿਵੇਂ ਬੜੇ ਜ਼ਿਆਦਾ ਸਿਮਿਲਰ ਐਕਸਪੀਰੀਐਂਸਸ ਵੀ ਹੁੰਦੇ ਹੈਗੇ। ਸੋ ਇਹਦੇ ਨਾਲ ਅਸੀਂ ਥੋੜ੍ਹੀ ਜਿਹੀ ਕਮਿਊਨਿਟੀ ਬਿਲਡ ਕਰਨਾ ਚਾਹੁੰਦੇ ਹੈਗੇ ਆ ਤੇ ਥੋੜ੍ਹੀ ਜਿਹੀ ਕਨੈਕਸ਼ਨਸ ਜਿਹੜੀਆਂ ਫੋਸਟਰ ਕਰਨਾ ਚਾਹੁੰਦੇ ਹੈਗੇ ਆ, that like sort of to just bring the community together.
ਅਸੀਂ ਇਹ ਆਈਡੀਆ ਸਾਨੂੰ ਮਿਲਿਆ ਸੀ ਕਿਉਂਕਿ ਇੱਕ I think America ਦੇ ਵਿੱਚ ਇੱਕ ਸਾਊਥ ਏਸ਼ੀਅਨ ਆਰਕਾਈਵਸ ਆ, ਉਹ ਇੱਦਾਂ ਦਾ ਕੁਛ ਸਿਮਿਲਰ ਕਰਦੇ ਸੀ। ਉਹ ਜੋ ਅਮਰੀਕਾ ਦੇ ਵਿੱਚ ਜੋ ਇਮੀਗ੍ਰੇਟਸ ਆ ਸੀ, ਉਹਦੀ ਸਾਰੀ ਦੀ ਸਟੋਰੀਜ਼ ਉਹ ਲਾਈਕ ਲੈਂਦੇ ਸੀ ਐਂਡ ਇੱਦਾਂ ਬਾਹਰ ਡਿਸਪਲੇ ਦੇ ਵਿੱਚ ਰੱਖਦੇ ਸੀ ਸਾਰਿਆਂ ਨੂੰ ਇੱਦਾਂ ਦਿਖਾਉਣ ਲਈ, ਇੱਦਾਂ ਕਮਿਊਨਿਟੀ ਬਣਦੀ ਆ। ਐਂਡ ਜੋ ਹੁਣੀ ਹੁਣੀ ਜੋ ਪਹਿਲੀ ਪਹਿਲੀ ਵਾਰ ਹੁਣ ਇਮੀਗ੍ਰੇਟ ਹੋਣ ਵਾਲੇ ਆ, ਉਹਨਾਂ ਨੂੰ ਇੱਦਾਂ ਹੌਸਲਾ ਮਿਲਦਾ ਹੈ ਕਿ ਹਾਂ, ਸਾਡੇ ਵਾਂਗੂ ਹੋਰ ਹੈਗੇ ਆ।
ਤੁਸੀਂ ਇਸ ਪ੍ਰੋਜੈਕਟ ਵਿੱਚ ਆਪਣੀ ਇਮੀਗ੍ਰੇਸ਼ਨ ਦੀ ਕਹਾਣੀ ਨੂੰ ਲਿਖ ਕੇ ਤੇ ਆਡੀਓ ਤੇ ਵੀਡੀਓ ਫਾਰਮੈਟ ਵਿੱਚ ਵੀ ਭੇਜ ਸਕਦੇ ਹੋ, ਜੋ ਕਿ ਤੁਸੀਂ ਸਕਰੀਨ ਤੇ ਦਿੱਤੇ Sikh National Archives of Canada ਦੇ ਇੰਸਟਾਗ੍ਰਾਮ ਅਕਾਊਂਟ ਵਿੱਚ ਮੌਜੂਦ ਗੂਗਲ ਫਾਰਮ ਰਾਹੀਂ ਸੰਸਥਾ ਨਾਲ ਸਾਂਝਾ ਕਰ ਸਕਦੇ ਹੋ।
ਜਦੋਂ ਸਾਡੇ ਨਾਲ ਸ਼ੇਅਰ ਹੋ ਜਾਂਦਾ ਹੈ, ਫਿਰ ਅਸੀਂ ਇਹ ਸਾਰੀ ਇਨਫੋਰਮੇਸ਼ਨ ਲੈ ਕੇ ਅਸੀਂ, ਜੇ ਤੁਸੀਂ ਸਾਨੂੰ ਲਿਖ ਕੇ ਜਵਾਬ ਦਿੱਤਾ ਆ, ਅਸੀਂ ਉਹ ਸਾਡੇ ਨਿਊਜ਼ਲੈਟਰ ਦੇ ਵਿੱਚ ਪਾ ਦਿੰਦੇ ਆ, ਫਿਰ ਤੁਸੀਂ ਆਪਣੇ ਜਵਾਬ ਉੱਥੇ ਪੜ੍ਹ ਸਕਦੇ ਆ। ਐਂਡ ਜੇ ਤੁਸੀਂ ਸਾਨੂੰ ਕੋਈ ਵੀਡੀਓ ਭੇਜਣੀ ਆ, ਫਿਰ ਅਸੀਂ ਸਾਡੇ ਸੋਸ਼ਲ ਮੀਡੀਆ ਦਾ Sikh National Archives ਦੇ ਵਿੱਚ ਪਾ ਦਿੰਦੇ ਆ। ਅਸੀਂ ਰੀਲ ਬਣਾਉਂਦੇ ਹਾਂ, ਤੁਸੀਂ ਦੇਖ ਸਕਦੇ ਹੋ ਉੱਥੇ।
ਐਂਡ ਫਿਰ ਤੁਸੀਂ ਚਾਹੁੰਦੇ ਹੋ, ਤੁਸੀਂ ਕੋਈ ਫੋਟੋ ਵੀ ਭੇਜ ਸਕਦੇ ਆ, ਉਹ ਵੀ ਆਪਸ਼ਨ ਆ। ਫਿਰ ਅਸੀਂ ਉਹਨੂੰ ਇੱਕ ਪੋਸਟ ਦੇ ਵਿੱਚ ਦਿਖਾ ਸਕਦੇ ਆ। ਐਂਡ ਤਾਂ ਸਾਡੀ ਵੈਬਸਾਈਟ ਦੇ ਵਿੱਚ ਵੀ ਅਸੀਂ ਪਾਉਂਗੇ ਤੁਹਾਡੀ ਵੀਡੀਓ ਜਾਂ ਜੋ ਵੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਆ।
ਇਸ ਪ੍ਰੋਜੈਕਟ ਰਾਹੀਂ ਕੈਨੇਡਾ ਨਵੇਂ ਆਏ ਇਮੀਗ੍ਰੈਂਟਸ ਦੀਆਂ ਪਰੇਸ਼ਾਨੀਆਂ ਨੂੰ ਸਮਝਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ।
ਜੀ ਹੁਣ ਅਸੀਂ ਜਿਹੜੇ ਨਵੇਂ ਇੱਥੇ ਆਉਂਦੇ ਆ, ਕਈ ਵਾਰੀ ਅਸੀਂ ਸੋਚਦੇ ਆ ਨਵੇਂ ਕੈਨੇਡੀਅਨਸ ਇੱਦਾਂ ਕਰਦੇ ਆ, ਇੱਦਾਂ ਕਰਦੇ ਆ, ਚੰਗਾ ਨਹੀਂ ਕਰਦੇ, ਕੰਮ ਖਰਾਬ ਕਰ ਰਹੇ ਆ। ਪਰ ਜੇ ਅਸਲ ਵਿੱਚ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਤਾਂ ਅਸੀਂ ਉਹਨਾਂ ਦਾ ਦੇਖੀਏ, ਉਹਨਾਂ ਦਾ ਦਰਦ ਕੀ ਆ, ਉਹਨਾਂ ਦਾ ਦੁੱਖ ਕੀ ਆ, ਉਹਨਾਂ ਦਾ ਉਹ ਕੀ ਚਾਹੁੰਦੇ ਆ, ਉਹ ਇੱਥੇ ਕਾਹਲੀ ਆਏ ਆ, ਤਾਂ ਉਹਦੇ ਨਾਲ ਫਿਰ ਅਸੀਂ ਰਲ ਮਿਲ ਕੇ, ਇਕੱਠੇ ਹੋ ਕੇ ਅਸੀਂ ਬਹੁਤ ਕੁਝ ਕਰ ਸਕਦੇ ਹਾਂ।
ਅਜਿਹੇ ਪ੍ਰੋਜੈਕਟ ਤੇ ਕੰਮ ਕਰਦਿਆਂ ਜਸਲੀਨ ਦੱਸਦੇ ਹਨ ਕਿ ਉਹਨਾਂ ਦੇ ਮਾਪਿਆਂ ਨੇ ਕੈਨੇਡਾ ਆ ਕੇ ਵਸਣ ਦੇ ਆਪਣੇ ਤਜਰਬੇ ਨੂੰ ਵੀ ਪ੍ਰੋਜੈਕਟ ਵਿੱਚ ਸ਼ਾਮਲ ਕਰਨ ਲਈ ਸਾਂਝਾ ਕੀਤਾ ਹੈ ਤੇ ਪੂਰੀ ਟੀਮ ਹੀ ਮਾਈ ਫਰਸਟ ਡੇ ਪ੍ਰੋਜੈਕਟ ਤੇ ਬਰੀਕੀ ਨਾਲ ਕੰਮ ਕਰ ਰਹੀ ਹੈ।
ਹਾਂਜੀ, ਮੈਨੂੰ ਲੱਗ ਰਿਹਾ ਹੈਗਾ ਵੀ ਜੋ ਮੈਂ ਕਰ ਰਹੀ ਹੈਗੀ ਹਾਂ, like it actually has an impact, ਜਿਹੜੇ ਬਹੁਤ ਜਿਵੇਂ ਇੰਪੋਰਟੈਂਟ ਚੀਜ਼ ਹੈਗੀ ਆ ਵੀ ਸਾਡੇ ਕਮਿਊਨਿਟੀ ਲਈ ਜਿਵੇਂ ਐਵੇਂ ਬ੍ਰਿੰਗ ਟੂਗੇਦਰ ਕਰਨਾ ਤੇ ਇਵੇਂ ਦੇ ਪ੍ਰੋਜੈਕਟਸ 'ਚ ਹਿੱਸਾ ਲੈਣਾ।
Sukhpreet Kaur, OMNI News, Brampton.